1।
ਤੂੰ ਕਰਨਾ।
ਤੁਸੀਂ ਬੋਲਣਾ ਭਾਜੀ।
ਤੁਸੀਂ ਬੋਲਣਾ, ਮੈਂ ਕਿੱਦਾਂ ਬੋਲਣਾ?
ਨਹੀਂ, ਮੈਂ
ਆਪਣੇ ਸੀਨ ਦਾ ਨਹੀਂ ਪਤਾ। ਤੁਸੀਂ ਕਹਿਣਾ ਵਾ ਲਵਲੀ ਤੇ ਕਹਿਣ ਡਿਆ ਵਾ ਵੀ ਚਲੋ ਉੱਥੇ, ਤੇ ਜਦੋਂ ਉਹ ਪਿੰਡੋਂ ਹੋ ਗਏ।
ਠੀਕ, ਠੀਕ ਆ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਭਾਜੀ।
ਚੱਲ ਯਾਰ, ਵੀ ਮੈਂ ਕਿਹੜਾ ਉੱਥੇ ਚਿੱਠੀ ਗਲਤ ਹੋ ਗਿਆ ਯਾਰ।
ਫਿਰ ਕਰ ਲਓ ਭਾਜੀ।
ਪਹਿਲਾਂ ਪਹਿਲਾਂ ਹੀ।
ਉਹ ਹੌਸਲਾ ਕਰ।
ਮੈਂ ਚੱਲੀ ਮੁਸ਼ਕਿਲ।
ਰਮਨ, ਲਵਲੀ ਨੂੰ ਇਸ ਗੱਲ ਦਾ ਨਹੀਂ ਨਾ ਪਤਾ ਵੀ ਗੱਲ ਕੀ ਚੱਲਣ ਡਈ ਆ। ਮੰਨ ਲਾ ਜੇ ਮੈਂ ਉੱਥੇ ਚੱਲ ਗਿਆ ਉਹਨਾਂ ਨੂੰ ਲੈਣ ਦਲਜੀਤ ਨੂੰ, ਤੇ ਭਲਕੇ ਉਹਨੇ ਮੈਨੂੰ ਮਿਹਣੇ ਮਾਰਨੇ ਆ।
ਤੇ ਲੈ ਆਉਂਦੇ ਆ, ਹੱਦ ਵਾਲੀ ਗੱਲ ਵਾ।
ਉਹ ਜਾ ਰਮਨ, ਸਿਰ ਨਾ ਖਾ, ਜਾ ਕੇ ਆਪਣਾ ਕੰਮ।
ਮੈਂ ਤਾਂ ਚਲੀ ਜਾਣਾ ਵਾ, ਤੁਸੀਂ ਪਛਤਾਉਣਾ ਜੇ ਵੇਲੇ ਨੂੰ।
1।
ਤੁਸੀਂ ਇਹ ਗੱਲ ਸੋਚੋ ਵੀ ਤੁਹਾਡਾ ਪੋਤਾ ਵਾ, ਕਦੇ ਲੈ ਕੇ ਉਹਨੂੰ ਗੇਟ ਗਾੜੀ ਖਲੋਗੇ ਤਾਂ ਕਿੱਦਾਂ ਟਾਈਮ ਪਾਸ ਕਰਨਾ ਵਾ?
ਰਮਨ, ਗੱਲ ਤੇ ਤੂੰ ਸਹੀ ਕਹਿਣ ਡਈ ਆ। ਮੇਰੀ ਇੱਕ ਇੱਧਰ ਵੇਖ ਮੇਰੇ ਵੱਲ, ਜਦੋਂ ਪੋਤਾ
ਵੇਖੋ, ਜਿੱਦਾਂ ਹੁਣ ਨਿੱਕਾ ਜਿਹਾ ਨਿਆਣਾ ਵਾ, ਕਦੀ ਉਹਨੂੰ ਲੈ ਕੇ ਗੇਟ ਗਾੜੀ ਬੰਦਾ ਖਲੋ ਜਾਂਦਾ, ਕਦੀ ਦੁਕਾਨ ਤੇ ਚਲ ਜਾਂਦਾ ਬਹਾਨੇ ਦੇ ਨਾਲ, ਤੇ ਹੁਣ ਘਰ ਬੈਠੇ ਸੋਚਾਂ ਸੋਚਦੇ ਰਹਿੰਦੇ ਸੀ।
ਤੈਨੂੰ ਮੈਂ ਇੱਕ ਵਾਰੀ ਕਹਿ ਤਾ, ਦੋ ਵਾਰੀ ਕਹਿ ਤਾ, ਮੈਂ ਨਹੀਂ ਜਾਣਾ, ਬਸ ਸਿੱਧੀ ਗੱਲ ਈ।
ਵੀ ਹੋ ਗਿਆ, ਉਹਨੂੰ ਛੱਡੋ ਹੁਣ।
ਲਵਲੀ, ਗੱਲ ਜਾਣ ਦੀ ਨਹੀਂ। ਜਾਣ ਨੂੰ ਮੈਂ ਚੱਲ ਜੂੰਗਾ।
ਹਾਂਜੀ।
ਪਤਾ ਮੈਂ ਸਾਰੀ ਉਮਰ ਫਿਰ ਥੱਲੇ ਲੱਗ ਜਾਣਾ।
1।
ਲਵਲੀ, ਗੱਲ ਜਾਣ ਦੀ ਨਹੀਂ ਹੈ।
ਹਾਂਜੀ।
ਮੈਂ ਪੁੱਤ ਸਾਰੀ ਉਮਰ ਉਹਦੇ ਥੱਲੇ ਲੱਗ ਜਾਣਾ।
ਉਹ ਥੱਲੇ ਤਾਇਆ ਜੀ ਕਾਹਲੀ ਲੱਗਣਾ, ਤੁਹਾਡਾ ਹੀ ਪੁੱਤ ਵਾ। ਉਹ ਵੀ ਆਪਣੀ ਗਲਤੀ ਮੰਨਣ ਡਿਆ ਵਾ ਹੁਣ ਉੱਥੇ। ਬਸ ਉਹਨੂੰ ਇਹੋ ਹੀ ਆ ਵੀ ਮੈਨੂੰ ਲੈ ਆਣ ਕੇ ਲੈ ਜਾਣਾ। ਫੇਰ ਕਰਾ ਲਈ। ਗੱਲਾਂ ਪੁੱਟੀ ਜਾਵਾਂਗੇ ਤੇ ਹਾਲ ਫੇਰ ਉਹ ਰਹਿਣਾ ਵਾ।
ਗਾੜੀ ਦਾ ਸੋਚੋ ਵੀ ਗਾੜੀ ਉਮਰ ਕਿੱਦਾਂ ਕੱਢਣੀ ਆ। ਜਾ ਕੇ ਤੇ ਲੈ ਆਈਏ ਚੁੱਪ ਕਰਕੇ, ਰੌਲਾ ਨਾ ਪਾਈਏ।
ਜਿੱਦਾਂ ਅੱਗੇ ਉਮਰ ਨੰਗ ਨੰਗ ਨੰਗੀ।
1।
ਔਰ ਰਮਨ, ਜਿੱਦਾਂ ਅੱਗੇ ਉਮਰ ਲੰਘ ਗਈ ਆ ਨਾ, ਇਦਾਂ ਇਹ ਵੀ ਲੰਘ ਜਾਣੀ ਆ।
ਤਾਈ ਜੀ, ਸਮਝਾਓ ਕੋ ਤੁਸੀਂ।
ਪੁੱਤ, ਮੈਂ ਕਿ ਸਮਝਾ
ਸਮਝਾ ਕੇ ਤੇ ਕੱਪ 'ਚ ਚਾਹ ਪਾਤੀ।
ਮਾਤਰ ਇਹ ਗੱਲ ਸਾਰੀ ਬੰਦੜਾ ਦੀ, ਤੂੰ ਆਣ ਕੇ ਕਹਿ ਤਾ ਨਾ।
ਮੈਂ ਕਹਿਣਾ
ਆਹੋ, ਅੱਗੇ ਦਿਮਾਗ ਕੰਮ ਕਰਨ ਹਟ ਗਈ।
1।
ਰਮਨ, ਜਿੰਨੀ ਅੱਗੇ ਅੱਗੇ ਲੰਘ ਗਈ ਨਾ, ਚੱਲ। ਹੁਣ ਤੁਸੀਂ ਵੀ ਮੈਂ ਹੁਣ ਕਰਤਾ ਸੀ।
ਯਾਰ, ਕੀ?
ਨਹੀਂ, ਗੱਲ 'ਚ ਵਾਲ ਤੇ ਕੋਈ ਹੈ ਹੀ ਨਹੀਂ।
ਚੱਲ ਯਾਰ।
ਜਿੰਨੀ ਅੱਗੇ ਉਮਰ ਲੰਘ ਗਈ, ਹੁਣ ਵੀ ਲੰਘ ਜੂਗੀ, ਬਸ ਇੰਨੀ।
ਅਮਨ।
ਚੱਲ ਯਾਰ।
ਨਹੀਂ ਉਹ।
ਆਹੋ।
ਚੱਲ ਯਾਰ।
1।
ਉਹ ਰਮਨ, ਜਿੱਦਾਂ ਅੱਗੇ ਉਮਰ ਲੰਘੀ ਆ ਨਾ, ਇਦਾਂ ਇਹ ਵੀ ਲੰਘ ਜਾਣੀ ਆ।
ਤਾਈ ਜੀ, ਤੁਸੀਂ ਸਮਝਾ ਕੇ ਵੇਖ ਲਓ ਕੁਛ।
ਨੂੰ ਕਿਹਾ ਸੀ ਵੀ ਇੱਕ ਵਾਰ ਤੂੰ ਗੱਲ ਕਰਕੇ ਵੇਖ ਲੈ।
ਤਾਇਆ ਜੀ, ਮੁੱਕਦੀ ਗੱਲ ਇਹ ਆ, ਤੁਸੀਂ ਨਾ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਤੋਂ।
1।
ਤਾਇਆ ਜੀ, ਤੁਹਾਨੂੰ ਨਾ ਮੇਰੀ ਸਹੁੰ ਲੱਗੇ, ਤੁਹਾਨੂੰ ਜਾਣਾ ਹੀ ਪੈਣਾ ਵਾ ਹੁਣ ਨਾਲ।
ਲਵਲੀ, ਇਹ ਕੰਮ ਨਾ ਕਰ।
ਰੇਟ ਬੜਾ ਲਾਉਣ ਹੀ ਘੱਟ ਪਏ ਆ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਆਪੇ ਜੁਗ ਜੂਗਾ ਹੌਲੀ ਹੌਲੀ।
ਠੀਕ ਠਾਕ ਸਭ?
ਹਾਂ, ਠੀਕ ਠਾਕ, ਵਧੀਆ।
ਕੀ ਹਾਲ ਭਾਈ ਹੋਣਾ ਦਾ?
ਗਿਆ ਸੀ ਉਹਨਾਂ ਨੂੰ ਆਉਣ ਡਿਆ ਵਾਂ ਕਿ ਉਧਰੋਂ ਹੀ ਆਉਣ।
ਹਾਂ।
ਹੋ ਗਿਆ ਭਲਾ।
ਡੈਡੀ ਨੂੰ ਮਨਾ ਕੇ ਤੇ ਲੈ ਆਉਣਗੇ।
ਤੁਸੀਂ ਮੇਰੇ ਸਾਹਮਣੇ ਕਰ ਲਓ ਫੋਨ, ਭਲਾ ਕੀ ਕਹਿੰਦੇ ਆ।
ਲਵਲੀ ਨੂੰ?
ਹਾਂਜੀ।
ਮੇਰੇ ਕੋਲ ਫੋਨ ਹੈ।
1।
ਫੋਨ ਕੱਢ ਹੀ ਲੈਣਾ ਫਿਰ ਉਹਨੂੰ। ਜੀ ਫੋਨ ਘਰ ਤੇ ਲਵਾਂ ਮੈਂ, ਉਹਨਾਂ ਫੇਰ ਕਹਿਣਾ ਪਹਿਲਾਂ ਗਿਆ ਤਾਂ ਬੜੀ ਛੇਤੀ ਸੀ, ਹੁਣ ਕਿੱਦਾਂ ਆਊਗਾ, ਕਿਹੜੇ ਮੂੰਹ ਨਾਲ ਆਊਗਾ ਇੱਥੇ, ਕਿਹੜੇ ਮੂੰਹ ਨਾਲ ਆਊਗਾ? ਲੈ, ਗਲਤ ਹੋ ਗਿਆ।
2 1।
ਮੇਰਾ ਹਾਸਾ ਨਿਕਲਦਾ ਹੋਈ।
ਵੀ ਚਾਰ ਰੋਟੀਆਂ ਹੀ ਆ, ਪਕਾ ਲਾ, ਉਹ ਤੂੰ ਵੀ ਨਹੀਂ ਮੰਨਦੀ ਰਹੀ।
ਚਲੋ ਮੈਂ ਤੇ ਇਹ ਸੋਚਣ ਡਈ ਸੀ ਕਿ
ਕੀ ਗੋਡੀਆਂ ਖਾਣੀਆਂ?
ਰੋਟੀਆਂ ਖਾਣੀਆਂ।
2 1।
ਚਲੋ ਮੈਂ ਵੀ ਸੋਚਣ ਡਈ ਸੀ ਕਿ ਮੇਰੀ ਵੀ ਗਲਤੀ ਸੀ, ਮੈਂ ਵੀ ਨਹੀਂ ਮੰਨੀ ਮੰਮੀ ਦੀ ਗੱਲ, ਮੈਂ ਵੀ ਮੰਨ ਲੈਂਦੀ ਤੇ ਐਡੀ ਵੱਡੀ ਗੱਲ ਨਾ ਹੁੰਦੀ। ਹੁਣ ਲੋਕੀ ਇਹ ਕਹਿਣਗੇ ਕਿ ਇਕੱਲੇ ਚੱਲ ਗਏ ਤੇ ਇਕੱਲੇ ਆ ਗਏ, ਪਰ ਇਹ ਨਾ ਲੋਕੀ ਕਹਿਣਗੇ ਕਿ ਪਿਓ ਨੂੰ ਥੱਲੇ ਲਾ ਕੇ ਤੇ ਹੁਣ ਆਪੇ।
ਨਹੀਂ ਯਾਰ।
2 1।
ਚਲੋ ਮੇਰੀ ਵੀ ਗਲਤੀ ਸੀ, ਮੈਂ ਵੀ ਮੰਮੀ ਦੀ ਗੱਲ ਮੰਨ ਲੈਂਦੀ ਤੇ ਐਡੀ ਵੱਡੀ ਗੱਲ ਨਾ ਹੁੰਦੀ। ਪਰ ਤੁਸੀਂ ਤੇ ਕਹਿਣ ਡੇ ਆ ਨਾ ਕਿ ਅਸੀਂ ਇਕੱਲੇ ਚੱਲ ਜਾਂਗੇ ਤੇ ਇਕੱਲੇ ਆ ਜਾਂਗੇ ਇੱਥੇ, ਤੇ ਲੋਕੀ ਗੱਲਾਂ ਕਰਨਗੇ ਤੇ ਲੋਕੀ ਇਹ ਨਾ ਕਹਿਣਗੇ ਕਿ ਪਿਓ ਦੇ ਨਾਲ ਇੰਨਾ ਕੀਤਾ ਇਹਨਾਂ ਨੇ ਤੇ ਫੇਰ ਚੱਲ ਗਏ ਐ। ਹਾਏ ਹਾਏ।
2 1।
ਚਲੋ ਮੇਰੀ ਵੀ ਮੇਰੀ ਚਲੋ ਮੇਰੀ ਵੀ ਗਲਤੀ ਸੀ, ਮੈਂ ਮੰਮੀ ਦੀਆਂ ਗੱਲਾਂ ਨਹੀਂ ਮੰਨੀਆਂ।
2 1।
ਜੇ ਉਹ ਗੱਲ ਮੰਨ ਲੈਂਦੀ, ਉਦੋਂ ਹੀ ਰੋਟੀ ਪਾਣੀ ਕਰ ਲੈਂਦੀ ਤੇ ਐਡੀ ਵੱਡੀ ਗੱਲ ਨਾ ਹੁੰਦੀ, ਅਸੀਂ ਵੀ ਇੱਥੋਂ ਤੱਕ ਨਾ ਆਉਂਦੇ। ਤੇ ਜੇ ਤੁਸੀਂ ਤੇ ਕਹਿੰਦੇ ਹੋ ਨਾ।
2 1। 2 1।
ਮੰਮੀ ਇੱਕ ਮਿੰਟ।
2 1।
ਉਹ ਸੰਦੀਪ, ਪਤਾ ਗੱਲ ਕੀ ਆ, ਕੋਈ ਨਾ ਕੋਈ ਤਰੀਕਾ ਤਾਂ ਲੱਭਣਾ ਹੀ ਪੈਣਾ ਸੀ, ਕਿਸੇ ਨੂੰ ਤਾਂ ਝੁਕਣਾ ਹੀ ਪੈਣਾ ਸੀ। ਚਲ ਆਪਾਂ ਉਹਨਾਂ ਨੂੰ ਕਿਹੜਾ ਝੁਕਾਉਣ ਡੇ ਆ, ਆਪਾਂ ਹੀ ਮਾਫੀ ਇਕੱਲੇ ਆਉਣ ਲੱਗੇ ਆ, ਨਿਆਣਿਆਂ ਲਈ ਇੰਨਾ ਕਰਨਾ ਹੀ ਪੈਂਦਾ ਵਾ। ਚਲੋ ਜੀ, ਆਦੇ ਮਾਵਾਂ ਧੀਆਂ ਬਣ ਕੇ ਰਿਓ ਹੁਣ।
ਠੀਕ ਆ।
ਜਿਹੜੀ ਗੱਲ ਹੋ ਗਈ, ਜਿਹੜੀ ਗੱਲ ਵਨ।
ਤੂੰ ਕਰਨਾ।
ਤੂੰ ਹੀ ਬੋਲਣਾ ਭਾਈ।
ਤੁਸੀਂ ਬੋਲਣਾ, ਮੈਂ ਕਿੱਦਾਂ ਬੋਲਣਾ?
ਨਹੀਂ, ਮੈਂ
ਆਪਣੇ ਸੀਨ ਦਾ ਨਹੀਂ ਪਤਾ। ਤੁਸੀਂ ਕਹਿਣਾ ਵਾ ਲਵਲੀ ਤੇ ਕਹਿਣ ਡਿਆ ਵਾ ਵੀ ਚਲੋ ਉੱਥੇ, ਤੇ ਜਦੋਂ ਉਹ ਪਿੰਡੋਂ ਹੋ ਕੇ
ਠੀਕ, ਠੀਕ ਆ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਭਾਜੀ।
ਚੱਲ ਯਾਰ, ਵੀ ਮੈਂ ਕਿਹੜਾ ਉੱਥੇ ਚਿੱਠੀ ਗਲਤ ਹੋ ਗਿਆ ਯਾਰ।
ਫਿਰ ਕਰ ਲਓ ਭਾਜੀ।
ਉਹ ਹੌਸਲਾ ਕਰ।
ਮੈਂ ਚੱਲੀ ਮੁਸ਼ਕਿਲ।
ਰਮਨ, ਲਵਲੀ ਨੂੰ ਇਸ ਗੱਲ ਦਾ ਨਹੀਂ ਨਾ ਪਤਾ ਵੀ ਗੱਲ ਕੀ ਚੱਲਣ ਡਈ ਆ। ਮੰਨ ਲਾ ਜੇ ਮੈਂ ਉੱਥੇ ਚੱਲ ਗਿਆ ਉਹਨਾਂ ਨੂੰ ਲੈਣ ਦਲਜੀਤ ਨੂੰ, ਤੇ ਭਲਕੇ ਉਹਨੇ ਮੈਨੂੰ ਮਿਹਣੇ ਮਾਰਨੇ ਆ।
ਤੇ ਲੈ ਆਉਂਦੇ ਆ, ਹੱਦ ਵਾਲੀ ਗੱਲ ਵਾ।
ਉਹ ਜਾ ਰਮਨ, ਸਿਰ ਨਾ ਖਾ, ਜਾ ਕੇ ਆਪਣਾ ਕੰਮ।
ਮੈਂ ਤਾਂ ਚਲੀ ਜਾਣਾ ਵਾ, ਤੁਸੀਂ ਪਛਤਾਉਣਾ ਜੇ ਵੇਲੇ ਨੂੰ।
ਵਨ।
ਤੁਸੀਂ ਇਹ ਗੱਲ ਸੋਚੋ ਵੀ ਤੁਹਾਡਾ ਪੋਤਾ ਵਾ, ਕਦੇ ਲੈ ਕੇ ਉਹਨੂੰ ਗੇਟ ਗਾੜੀ ਖਲੋਗੇ ਤਾਂ ਕਿੱਦਾਂ ਟਾਈਮ ਪਾਸ ਕਰਨਾ ਵਾ?
ਰਮਨ, ਗੱਲ ਤੇ ਤੂੰ ਸਹੀ ਕਹਿਣ ਡਈ ਆ। ਮੇਰੀ ਇੱਕ ਇੱਧਰ ਵੇਖ ਮੇਰੇ ਵੱਲ, ਜਦੋਂ ਪੋਤਾ
ਵੇਖੋ ਜਿੱਦਾਂ ਹੁਣ ਨਿੱਕਾ ਜਿਹਾ ਨਿਆਣਾ ਵਾ, ਕਦੀ ਉਹਨੂੰ ਲੈ ਕੇ ਗੇਟ ਗਾੜੀ ਬੰਦਾ ਖਲੋ ਜਾਂਦਾ, ਕਦੀ ਦੁਕਾਨ ਤੇ ਚਲ ਜਾਂਦਾ ਬਹਾਨੇ ਦੇ ਨਾਲ, ਤੇ ਹੁਣ ਘਰ ਬੈਠੇ ਸੋਚਾਂ ਸੋਚਦੇ ਰਹਿੰਦੇ ਸੀ।
ਤੈਨੂੰ ਮੈਂ ਇੱਕ ਵਾਰੀ ਕਹਿ ਤਾ, ਦੋ ਵਾਰੀ ਕਹਿ ਤਾ, ਮੈਂ ਨਹੀਂ ਜਾਣਾ, ਬਸ ਸਿੱਧੀ ਗੱਲ ਈ।
ਵੀ ਹੋ ਗਿਆ, ਉਹਨੂੰ ਛੱਡੋ ਹੁਣ।
ਲਵਲੀ, ਗੱਲ ਜਾਣ ਡਈ ਆ।
ਜਾਣ ਨੂੰ ਮੈਂ ਚੱਲ ਜੂੰਗਾ।
ਹਾਂਜੀ।
ਪਤਾ ਮੈਂ ਸਾਰੀ ਉਮਰ ਫਿਰ ਥੱਲੇ ਲੱਗ ਜਾਣਾ।
1।
ਲਵਲੀ, ਗੱਲ ਜਾਣਦੀ ਨਹੀਂ ਹੈ।
ਹਾਂਜੀ।
ਮੈਂ ਪੁੱਤ ਸਾਰੀ ਉਮਰ ਉਹਦੇ ਥੱਲੇ ਲੱਗ ਜਾਣਾ।
ਉਹ ਥੱਲੇ ਤਾਇਆ ਜੀ ਕਾਹਲੀ ਲੱਗਣਾ ਵਾ? ਤੁਹਾਡਾ ਹੀ ਪੁੱਤ ਵਾ, ਉਹ ਵੀ ਆਪਣੀ ਗਲਤੀ ਮੰਨਣ ਡਿਆ ਵਾ ਹੁਣ ਉੱਥੇ। ਬਸ ਉਹਨੂੰ ਇਹੋ ਹੀ ਆ ਵੀ ਮੈਨੂੰ ਲੈ ਆਣ ਕੇ ਲੈ ਜਾਣਾ। ਇਹ ਗੱਲ ਹੀ ਆ। ਗੱਲਾਂ ਪੁੱਟੀ ਜਾਵਾਂਗੇ ਤੇ ਹਾਲ ਫੇਰ ਉਹ ਰਹਿਣਾ ਵਾ।
ਗਾੜੀ ਦਾ ਸੋਚੋ ਵੀ ਗਾੜੀ ਉਮਰ ਕਿੱਦਾਂ ਕੱਢਣੀ ਆ। ਜਾ ਕੇ ਤਾਂ ਲੈ ਆਈਏ ਚੁੱਪ ਕਰਕੇ, ਰੌਲਾ ਨਾ ਪਾਈਏ।
ਜਿੱਦਾਂ ਅੱਗੇ ਉਮਰ ਨੰਗ ਨੰਗ ਨੰਗ।
1।
ਔਰ ਰਮਨ, ਜਿੱਦਾਂ ਅੱਗੇ ਉਮਰ ਲੰਘ ਗਈ ਆ ਨਾ, ਇਦਾਂ ਇਹ ਵੀ ਲੰਘ ਜਾਣੀ ਆ।
ਤਾਈ ਜੀ, ਸਮਝਾਓ ਕੋ ਤੁਸੀਂ।
ਪੁੱਤ, ਮੈਂ ਕਿ ਸਮਝਾ
ਸਮਝਾ ਕੇ ਤੇ ਕੱਪ 'ਚ ਜਾ ਪਾਤੀ।
ਮਾਤਰ ਗੱਲ ਸਾਰੀ ਬੰਦਰਾਂ ਦੀ, ਤੂੰ ਆਣ ਕੇ ਕਹਿ ਤਾ ਨਾ।
ਮੈਂ ਕਹਿਣਾ ਉਹਨੂੰ।
ਆਹੋ, ਲੱਗੇ ਦਿਮਾਗ ਕੰਮ ਕਰਨ ਹਟ ਗਈ।
1।
ਰਮਨ, ਜਿੰਨੀ ਅੱਗੇ ਅੱਗੇ ਲੰਘ ਗਈ ਆ, ਚੱਲ। ਹੁਣ ਤੁਸੀਂ ਵਿੱਚ ਮੈਂ ਹੁਣ ਕਰਤਾ ਸੀ।
ਯਾਰ ਕੀ?
ਨਹੀਂ, ਗੱਲ 'ਚ ਵਾਲ ਤੇ ਕੋਈ ਹੈ ਹੀ ਨਹੀਂ।
ਚੱਲ ਯਾਰ।
ਜਿੰਨੀ ਅੱਗੇ ਉਮਰ ਲੰਘ ਗਈ, ਹੁਣ ਵੀ ਲੰਘ ਜੂਗੀ, ਬਸ ਇੰਨੀ।
ਅਮਨ।
ਚੱਲ ਯਾਰ।
ਨਹੀਂ ਉਹ।
ਆਹੋ।
ਚੱਲ ਯਾਰ।
1।
ਉਹ ਰਮਨ, ਜਿੱਦਾਂ ਅੱਗੇ ਉਮਰ ਲੰਘੀ ਆ ਨਾ, ਇਦਾਂ ਇਹ ਵੀ ਲੰਘ ਜਾਣੀ ਆ।
ਤਾਈ ਜੀ, ਤੁਸੀਂ ਸਮਝਾ ਕੇ ਵੇਖ ਲਓ ਕੁਛ।
ਨੂੰ ਕਿਹਾ ਸੀ ਵੀ ਇੱਕ ਵਾਰ ਤੂੰ ਗੱਲ ਕਰਕੇ ਵੇਖ ਲੈ।
ਤਾਇਆ ਜੀ, ਮੁੱਕਦੀ ਗੱਲ ਇਹ ਆ, ਤੁਸੀਂ ਨਾ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਪਾਓ ਤਾਂ।
1।
ਤਾਇਆ ਜੀ, ਤੁਹਾਨੂੰ ਨਾ ਮੇਰੀ ਸਹੁੰ ਲੱਗੇ, ਤੁਹਾਨੂੰ ਜਾਣਾ ਹੀ ਪੈਣਾ ਵਾ ਹੁਣ ਨਾਲ।
ਲਵਲੀ, ਇਹ ਕੰਮ ਨਾ ਕਰ।
ਰੇਟ ਬੜਾ ਲਾਉਣ ਹੀ ਘੱਟ ਪਏ ਆ।
ਹੂੰ ਹੂੰ ਚਲੋ ਕੋਈ ਗੱਲ ਨਹੀਂ, ਆਪੇ ਜੁਗ ਜੂਗਾ ਹੌਲੀ ਹੌਲੀ।
ਠੀਕ ਠਾਕ ਸਭ?
ਹਾਂ, ਠੀਕ ਠਾਕ, ਵਧੀਆ।
ਕੀ ਹਾਲ ਭਾਈ ਹੋਣਾ ਦਾ?
ਗਿਆ ਸੀ ਉਹਨਾਂ ਨੂੰ ਆਉਣ ਡਿਆ ਵਾਂ ਕਿ ਉਧਰੋਂ ਹੀ ਆਉਣ।
ਹਾਂ।
ਹੋ ਗਿਆ ਭਲਾ, ਡੈਡੀ ਨੂੰ ਮਨਾ ਕੇ ਤੇ ਲੈ ਆਉਣਗੇ।
ਤੁਸੀਂ ਮੇਰੇ ਸਾਹਮਣੇ ਕਰ ਲਓ ਫੋਨ, ਭਲਾ ਕੀ ਕਹਿੰਦੇ ਆ।
ਲਵਲੀ ਨੂੰ?
ਹਾਂਜੀ।
ਮੇਰੇ ਕੋਲ ਫੋਨ ਹੈ।
1।
ਫੋਨ ਕੱਢ ਹੀ ਲੈਣਾ ਫਿਰ ਉਹਨੂੰ। ਜੀ ਫੋਨ ਘਰ ਤੇ ਲਵਾਂ ਮੈਂ, ਉਹਨਾਂ ਫੇਰ ਕਹਿਣਾ ਪਹਿਲਾਂ ਗਿਆ ਤਾਂ ਬੜੀ ਛੇਤੀ ਸੀ, ਹੁਣ ਕਿੱਦਾਂ ਆਊਗਾ, ਕਿਹੜੀ ਮੂੰਹ ਨਾਲ ਆਊਗਾ ਇੱਥੇ, ਕਿਹੜੇ ਮੂੰਹ ਨਾਲ ਆਊਗਾ? ਲੈ, ਗਲਤ ਹੋ ਗਿਆ।
2 1।
ਮੇਰਾ ਹਾਸਾ ਨਿਕਲਦਾ ਹੋਈ।
ਵੀ ਚਾਰ ਰੋਟੀਆਂ ਹੀ ਆ, ਪਕਾ ਲਾ। ਉਹ ਤੂੰ ਵੀ ਨਹੀਂ ਮੰਨਦੀ ਰਹੀ।
ਚਲੋ, ਮੈਂ ਤੇ ਇਹ ਸੋਚਣ ਡਈ ਸੀ ਕਿ
ਕੀ ਗੋਡੀਆਂ ਖਾਣੀਆਂ?
ਰੋਟੀਆਂ ਖਾਣੀਆਂ।
2 1।
ਚਲੋ, ਮੈਂ ਵੀ ਸੋਚਣ ਡਈ ਸੀ ਕਿ ਮੇਰੀ ਵੀ ਗਲਤੀ ਸੀ, ਮੈਂ ਵੀ ਨਹੀਂ ਮੰਨੀ ਮੰਮੀ ਦੀ ਗੱਲ, ਮੈਂ ਵੀ ਮੰਨ ਲੈਂਦੀ ਤੇ ਐਡੀ ਵੱਡੀ ਗੱਲ ਨਾ ਹੁੰਦੀ। ਹੁਣ ਲੋਕੀ ਇਹ ਕਹਿਣਗੇ ਕਿ ਇਕੱਲੇ ਚੱਲ ਗਏ ਤੇ ਇਕੱਲੇ ਆ ਗਏ, ਪਰ ਇਹ ਨਾ ਲੋਕੀ ਕਹਿਣਗੇ ਕਿ ਪਿਓ ਨੂੰ ਥੱਲੇ ਲਾ ਕੇ ਤੇ ਹੁਣ ਆਪੇ।
ਨਹੀਂ ਯਾਰ।
2 1।
ਚਲੋ, ਮੇਰੀ ਵੀ ਗਲਤੀ ਸੀ, ਮੈਂ ਵੀ ਮੰਮੀ ਦੀ ਗੱਲ ਮੰਨ ਲੈਂਦੀ ਤੇ ਐਡੀ ਵੱਡੀ ਗੱਲ ਨਾ ਹੁੰਦੀ। ਪਰ ਤੁਸੀਂ ਤੇ ਕਹਿਣ ਡੇ ਆ ਨਾ ਕਿ ਅਸੀਂ ਇਕੱਲੇ ਚੱਲ ਜਾਂਗੇ ਤੇ ਇਕੱਲੇ ਆ ਜਾਂਗੇ ਇੱਥੇ, ਤੇ ਲੋਕੀ ਗੱਲਾਂ ਕਰਨਗੇ, ਤੇ ਲੋਕੀ ਇਹ ਨਾ ਕਹਿਣਗੇ ਕਿ ਪਿਓ ਦੇ ਨਾਲ ਇੰਨਾ ਕੀਤਾ ਇਹਨਾਂ ਨੇ ਤੇ ਫੇਰ ਚੱਲ ਗਏ ਐ। ਹਾਏ ਹਾਏ।
2 1।
ਚਲੋ ਮੇਰੀ ਵੀ ਮੇਰੀ ਚਲੋ, ਮੇਰੀ ਵੀ ਗਲਤੀ ਸੀ, ਮੈਂ ਮੰਮੀ ਦੀਆਂ ਗੱਲਾਂ ਨਹੀਂ ਮੰਨੀਆਂ।
2 1।
ਜੇ ਉਹ ਗੱਲ ਮੰਨ ਲੈਂਦੀ, ਉਦੋਂ ਹੀ ਰੋਟੀ ਪਾਣੀ ਕਰ ਲੈਂਦੀ ਤੇ ਏਡੀ ਵੱਡੀ ਗੱਲ ਨਾ ਹੁੰਦੀ, ਅਸੀਂ ਵੀ ਇੱਥੋਂ ਤੱਕ ਨਾ ਆਉਂਦੇ।
ਤੇ ਜੇ ਤੁਸੀਂ ਤੇ ਕਹਿੰਦੇ ਹੋ ਨਾ।
2 1 2 1।
ਮੰਮੀ, ਇੱਕ ਮਿੰਟ।
2 1।
ਉਹ ਸੰਦੀਪ, ਪਤਾ ਗੱਲ ਕੀ ਆ, ਕੋਈ ਨਾ ਕੋਈ ਤਰੀਕਾ ਤਾਂ ਲੱਭਣਾ ਹੀ ਪੈਣਾ ਸੀ, ਕਿਸੇ ਨੂੰ ਤਾਂ ਝੁਕਣਾ ਹੀ ਪੈਣਾ ਸੀ। ਚਲ ਆਪਾਂ ਉਹਨਾਂ ਨੂੰ ਕਿਹੜਾ ਝੁਕਾਉਣ ਡੇ ਆ, ਆਪਾਂ ਹੀ ਮਾਫੀ ਇਕੱਲੇ ਆਉਣ ਲੱਗੇ ਆ, ਨਿਆਣਿਆਂ ਲਈ ਇੰਨਾ ਕਰਨਾ ਹੀ ਪੈਂਦਾ ਵਾ। ਚਲੋ ਜੀ, ਆਦੇ ਮਾਵਾਂ ਧੀਆਂ ਬਣ ਕੇ ਰਿਓ ਹੁਣ।
ਠੀਕ ਆ।
ਜਿਹੜੀ ਗੱਲ ਹੋ ਗਈ, ਜਿਹੜੀ ਗੱਲ।